ਮਰਦਾਂ ਨਾਲ ਬਣਾਉਂਦਾ ਸੀ ਸਰੀਰਕ ਸੰਬੰਧ, ਪੈਸੇ ਨਾ ਦੇਣ ਤੇ ਕਰਦਾ ਸੀ ਕਤਲ। 10 ਕਤਲਾਂ ਤੋਂ ਬਾਅਦ ਆਇਆ ਪੁਲਿਸ ਦੇ ਅੜਿੱਕੇ। ਅਸੀਂ ਰੋਜ਼ਾਨਾ ਹੀ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਸੀਰੀਅਲ ਅਕਸਰ ਹੀ ਦੇਖਦੇ ਰਹਿੰਦੇ ਹਾਂ, ਪਰ ਹੁਣ ਜਿਹੜੀ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਉਹ ਕੋਈ ਟੀਵੀ ਸੀਰੀਅਲ ਨਹੀਂ ਬਲਕਿ ਇੱਕ ਹਕੀਕਤ ਹੈ। rupnagar ਪੁਲਿਸ ਨੇ 11 ਹੱਤਿਆਵਾਂ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਸਮਲਿੰਗੀ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਇਹ ਵਿਅਕਤੀ ਲੋਕਾਂ ਦੇ ਨਾਲ ਸਰੀਰਕ ਸੰਬੰਧ ਬਣਾ ਕੇ ਉਹਨਾਂ ਦੇ ਨਾਲ ਲੁੱਟਮਾਰ ਕਰਕੇ ਉਹਨਾਂ ਦਾ ਕਤਲ ਕਰ ਦਿੰਦਾ ਸੀ। ਪੁੱਛਗਿੱਛ ਦੌਰਾਨ ਮੁਲਜ਼ਮ ਨੇ ਇਹ ਮੰਨਿਆ ਕਿ ਉਸਨੇ ਇਹ ਵਾਰਦਾਤਾਂ ਕੀਤੀਆਂ ਨੇ, ਜਿਨ੍ਹਾਂ ਵਿੱਚ ਜ਼ਿਲ੍ਹਾ rupnagar ਦੀਆਂ ਕਤਲ ਦੀਆਂ 2 ਵਾਰਦਾਤਾਂ ਸ਼ਾਮਲ ਨੇ। ਦਰਅਸਲ ਇਹ ਵਿਅਕਤੀ ਸਮਲਿੰਗੀ ਹੈ, ਜਿਸ ਨੂੰ ਅਸੀਂ ਅੰਗਰੇਜ਼ੀ ਭਾਸ਼ਾ ਵਿੱਚ ਗੇ ਵੀ ਕਹਿ ਦਿੰਦੇ ਹਾਂ। ਉਸਨੇ ਦੱਸਿਆ ਹੈ ਕਿ ਉਹ ਵੱਖ-ਵੱਖ ਥਾਵਾਂ ਉੱਤੇ ਸਤਰੰਗੀ ਕੱਪੜੇ ਪਾ ਕੇ ਅਤੇ ਔਰਤਾਂ ਵਾਂਗ ਘੁੰਡ ਕੱਢ ਕੇ ਲੋਕਾਂ ਨੂੰ ਆਪਣੇ ਵੱਲ ਆਕਰਸ਼ਿਤ ਕਰਦਾ ਸੀ, ਜਿਸ ਤੋਂ ਬਾਅਦ ਉਹ ਕਈ ਲੋਕਾਂ ਦੇ ਨਾਲ ਸੰਬੰਧ ਬਣਾ ਲੈਂਦਾ ਸੀ, ਜਿਸ ਤੋਂ ਬਾਅਦ ਇਹ ਉਹਨਾਂ ਲਿਫਟ ਦੇਣ ਵਾਲੇ ਵਿਅਕਤੀਆਂ ਤੋਂ ਪੈਸੇ ਦੀ ਮੰਗ ਕਰਦਾ ਸੀ। ਜਿਹੜੇ ਵਿਅਕਤੀ ਇਸ ਨੂੰ ਪੈਸਾ ਦੇਣ ਤੋਂ ਇਨਕਾਰ ਕਰ ਦਿੰਦੇ ਸੀ ਤਾਂ ਇਹ ਮੁਲਜ਼ਮ ਉਹਨਾਂ ਨੂੰ ਸੱਟਾਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੰਦਾ ਸੀ। ਮੁਲਜ਼ਮ ਦੇ ਕੋਲ ਕੋਈ ਵੀ ਹਥਿਆਰ ਨਹੀਂ ਮਿਲਿਆ, ਪਰ ਇਹ ਕੱਪੜੇ ਨਾਲ ਹੀ ਉਹਨਾਂ ਨੂੰ ਮਾਰ ਦਿੰਦਾ ਸੀ। ਮਾਰਨ ਤੋਂ ਬਾਅਦ ਇਹ ਮ੍ਰਿਤਕ ਵਿਅਕਤੀਆਂ ਦੇ ਪੈਰ ਛੂਹ ਕੇ ਮਾਫੀ ਵੀ ਮੰਗਦਾ ਸੀ। ਪੁਲਿਸ ਦੀ ਜਾਂਚ ਵਿੱਚ ਹੁਣ ਤੱਕ ਇਹ ਗੱਲ ਸਾਹਮਣੇ ਆਈ ਹੈ ਕਿ ਸਾਰੇ ਮਾਮਲੇ ਵਿੱਚ ਇੱਕੋ ਗੱਲ ਆਮ ਦਿਖਾਈ ਦਿੱਤੀ ਹੈ ਕਿ ਮੁਲਜ਼ਮ ਜੋ ਵੀ ਕੋਲ ਨਜ਼ਦੀਕ ਪੱਥਰ ਜਾਂ ਫਿਰ ਡੰਡਾ ਮਿਲਦਾ ਸੀ, ਉਸ ਦੇ ਨਾਲ ਹੀ ਇਹ ਹਮਲਾ ਕਰਦਾ ਸੀ ਤੇ ਸੱਟਾਂ ਮਾਰ ਕੇ ਵਿਅਕਤੀਆਂ ਨੂੰ ਮੌਤ ਦੇ ਘਾਟ ਉਤਾਰ ਦਿੰਦਾ ਸੀ, ਜਿਸ ਤੋਂ ਬਾਅਦ ਇਹ ਆਪਣੇ ਪਹਿਨੇ ਹੋਏ ਸਤਰੰਗੀ ਕੱਪੜੇ ਦੇ ਨਾਲ ਉਹਨਾਂ ਦੀ ਲਾਸ਼ ਨੂੰ ਢੱਕ ਦਿੰਦਾ ਸੀ।
ਨਹੀਂ, ਕੋਈ ਬੰਦੇ ਮਾਰੇ ਵੀ ਹੈ ਆਪਾਂ? ਕਿਉਂ ਮਾਰੇ?
ਮੈਂ ਜਾਣ ਬੁੱਝ ਕੇ ਨਹੀਂ,
ਇਹ ਲਿਖਦਾ ਗਿਆ ਤਾਂ ਗੱਡੀ ਦੇ ਉੱਪਰ।
ਜ਼ੋਰ ਤੇ ਬੋਲ ਯਾਰ ਮਾੜਾ ਜਿਹਾ।
ਜਾਣ ਬੁੱਝ ਕੇ ਨਹੀਂ ਮਾਰੇ।
ਹਾਂ, ਕਿਉਂ ਮਾਰੇ?
ਮੈਂ।
ਕਿਉਂ ਮਾਰੇ, ਕਿਉਂ ਬੰਦੇ? ਕਿੰਨੇ ਕੁ ਬੰਦੇ ਮਾਰੇ ਹੁਣ ਤੱਕ? ਕਿੰਨੇ ਕੁ ਵਾਰਦਾਤਾਂ ਕੀਤੀ?
ਆਏ ਆ ਯਾਦ।
ਯਾਦ ਨਹੀਂ?
ਦਰਅਸਲ ਪੁਲਿਸ ਨੂੰ 37 ਸਾਲਾਂ ਵਿਅਕਤੀ ਦੀ ਲਾਸ਼ ਮਨਾਲੀ ਰੋਡ ਤੋਂ ਝਾੜੀਆਂ ਦੇ ਵਿੱਚ ਮਿਲੀ ਸੀ, ਜਿਸ ਦੀ ਤਫਤੀਸ਼ ਕਰਦਿਆਂ ਪੁਲਿਸ ਇਸ ਵਿਅਕਤੀ ਤੱਕ ਪਹੁੰਚ ਗਈ। ਪੁਲਿਸ ਮੁਤਾਬਿਕ 3 ਜ਼ਿਲ੍ਹਿਆਂ ਦੇ ਵਿੱਚ 10 ਕਤਲ ਹੋਏ ਹਨ। ਇਸ ਸੀਰੀਅਲ ਕਿਲਰ ਨੇ ਪੰਜਾਬ ਦੇ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਦੇ ਵਿੱਚ 4 ਕਤਲ, ਹੁਸ਼ਿਆਰਪੁਰ ਦੇ ਵਿੱਚ 2 ਕਤਲ, ਸਰਹੰਦ ਪਟਿਆਲਾ ਰੋਡ ਉੱਤੇ 1 ਕਤਲ ਅਤੇ ਰੋਪੜ ਜ਼ਿਲ੍ਹੇ ਦੇ ਵਿੱਚ ਤਿੰਨ ਕਤਲ ਕਰਨ ਦੀ ਗੱਲ ਨੂੰ ਕਬੂਲਿਆ। ਇਹਨਾਂ ਵਿੱਚੋਂ ਪੰਜ ਘਟਨਾਵਾਂ ਦੀ ਪੁਲਿਸ ਵੱਲੋਂ ਪੜਤਾਲ ਵੀ ਕੀਤੀ ਜਾ ਚੁੱਕੀ ਹੈ।
ਇਹ ਇੱਕ ਸੈਕਸ਼ੂਅਲ ਵਰਕਰ ਹੈਗਾ, ਗੇ ਹੈਗਾ, ਔਰ ਇਹ ਲੋਕਾਂ ਨੂੰ ਜਿਹੜਾ ਹੈਗਾ ਆਪਣੇ ਤਰਫ ਅਟਰੈਕਟ ਕਰਕੇ ਉਹਨਾਂ ਦੇ ਨਾਲ ਗੱਡੀ 'ਚ ਚਲਾ ਜਾਂਦਾ ਸੀਗਾ, ਔਰ ਅੱਗੇ ਜਾ ਕਰਕੇ ਜਦੋਂ ਉਹਨਾਂ ਦੇ ਨਾਲ ਕੋਈ ਆਪਸ ਵਿੱਚ ਸਕਫਲ ਹੁੰਦਾ ਸੀ, ਮੇਬੀ ਜਿਸ ਤਰ੍ਹਾਂ ਪੈਸੇ ਨਹੀਂ ਦਿੱਤੇ ਜਾਂ ਹੋਰ ਕੋਈ ਗੱਲਬਾਤ ਹੋ ਗਈ, ਤਾਂ ਉਸ ਸਿਲਸਿਲੇ ਵਿੱਚ ਇਹ ਉਹਨਾਂ ਨੂੰ ਜਿਹੜਾ ਹੈਗਾ ਮੌਤ ਦੇ ਘਾਟ ਉਤਾਰ ਦਿੰਦਾ ਸੀਗਾ। ਮੁਜਰਮ ਨੇ ਜਿਹੜਾ ਹੈਗਾ ਇਹ ਤਿੰਨੇ ਕ੍ਰਾਈਮ ਜਿਹੜੇ ਹੈਗੇ ਨੇ ਕਬੂਲੇ ਹੈਗੇ ਨੇ।
Bureau report, the Punjabi link.